ਭਾਈ ਨੰਦ ਲਾਲ ਜੀ ਨੇ ਇੱਕ ਦਿਨ ਕਲਗੀਧਰ ਜੀ ਨੂੰ ਪੁੱਛਿਆ ਸੀ, ਮਹਾਰਾਜ ਜੇ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ ਤੇ ਕਿਵੇਂ ਹੋ ਸਕਦੀ ਹੈ? ਕਿੱਡਾ ਕੀਮਤੀ ਸਵਾਲ ਪੁੱਛਿਆ। ਦਸਮ ਪਾਤਸ਼ਾਹ ਨੇ ਪਤਾ ਕੀ ਕਿਹਾ? ਕਹਿੰਦੇ ਜੋ ਮਮ ਬਾਤ ਕਰਨ ਕੀ ਚਾਹੈ, ਪੜੈ ਸੁਣੈ ਗ੍ਰੰਥ ਚਿਤ ਲਾਹੈ। ਕਹਿੰਦੇ ਜਿਹੜਾ ਚਾਹੁੰਦਾ ਵੀ ਮੇਰੇ ਨਾਲ ਗੱਲ ਕਰਨੀ, ਉਹ ਚਿੱਤ ਲਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੇ ਤੇ ਸੁਣੇ। ਜਦੋਂ ਕੋਈ ਸਿੱਖ ਬਾਣੀ ਪੜ੍ਹਦਾ ਤੇ ਸੁਣਦਾ ਉਦੋਂ ਮਾਨੋ ਗੁਰੂ ਨਾਲ ਹੀ ਉਹ ਬਾਤ ਕਰ ਰਿਹਾ, ਗੁਰੂ ਨਾਲ ਹੀ ਵਿਚਾਰ ਕਰ ਰਿਹਾ। ਤਾਂ ਗੁਰੂ ਜੀ ਨੇ ਬਾਣੀ ਵਿੱਚ ਕਿਹਾ, ਕਹਿੰਦੇ ਭਾਈ ਮੌਤ ਇਹ ਤੇ ਸਭ ਦੇ ਘਰ ਆਏਗੀ, ਇਹਨੇ ਇੱਕ ਘਰ ਨਹੀਂ ਆਉਣਾ। ਤੇ ਬਾਣੀ ਦੇ ਸਮਝਾਉਣ ਦੇ ਢੰਗ ਵੇਖੋ, ਇੱਕ ਥਾਂ ਹਜ਼ੂਰ ਕਹਿੰਦੇ ਐ, ਕਹਿਣ ਲੱਗੇ ਦੀਵਾ ਓਨਾ ਸਮਾਂ ਬਲਦਾ ਜਿੰਨਾ ਸਮਾਂ ਉਹਦੇ ਅੰਦਰ ਤੇਲ ਹੈ, ਬੱਤੀ ਹੈ। ਤੇਲ ਮੁੱਕ ਜਾਏ ਤੇ ਜਿਹੜਾ ਦੀਵਾ ਜਗਦਾ, ਜਿਹੜਾ ਦੂਜਿਆਂ ਨੂੰ ਚਾਨਣ ਕਰਦਾ, ਖੁਦ ਹਨੇਰੇ 'ਚ ਹੋ ਜਾਂਦਾ ਜਦੋਂ ਤੇਲ ਮੁੱਕ ਜਾਏ। ਮਹਾਰਾਜ ਸਾਨੂੰ ਪਤਾ ਕੀ ਕਹਿੰਦੇ? ਕਹਿੰਦੇ ਭਾਈ ਆਹ ਜਿਹੜਾ ਸਰੀਰ ਹੈ ਨਾ, ਇਹ ਮਾਨੋ ਇੱਕ ਦੀਵੇ ਦੀ ਤਰ੍ਹਾਂ ਹੈ। ਪਰਮਾਤਮਾ ਨੇ ਇਹਦੇ ਅੰਦਰ ਸਵਾਸਾਂ ਦਾ ਤੇਲ ਪਾਇਆ ਤੇ ਸਵਾਸਾਂ ਦਾ ਤੇਲ ਜਿੰਨਾ ਸਮਾਂ ਬਲਦਾ ਪਿਆ ਓਨਾ ਸਮਾਂ ਸਰੀਰ ਰੂਪੀ ਦੀਵਾ ਜਗਦਾ ਪਿਆ। ਤੂੰ ਦੇਖੀ ਜਾ ਰਿਹਾ, ਸੁਣੀ ਬੋਲੀ ਜਾਈ ਜਾ ਰਿਹਾ, ਖਾਈ ਪੀ ਪਹਿਨੀ ਜਾ ਰਿਹਾ। ਜਦੋਂ ਸਵਾਸਾਂ ਰੂਪੀ ਤੇਲ ਮੁੱਕ ਗਿਆ, ਇਹ ਜਗਦਾ ਹੋਇਆ ਦੀਵਾ ਤੇਰਾ ਬੁਝ ਜਾਏਗਾ। ਬਾਣੀ ਨੇ ਕਿਹਾ, ਕਹਿੰਦੇ ਜਬ ਲੱਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ, ਤੇਲ ਜਲੇ ਬਾਤੀ ਚਹਿਰਾਨੀ, ਸੁਨਾ ਮੰਦਰ ਹੋਈ। ਤੇ ਅੱਗੇ ਕੀ ਕਿਹਾ? ਕਹਿੰਦੇ ਸਵਾਸਾਂ ਦਾ ਤੇਲ ਮੁੱਕਣ ਦੀ ਦੇਰ ਹੈ, ਰੇ ਬੌਰੇ ਤੋਹੇ ਘਰੀ ਨਾ ਰਾਖੈ ਕੋਈ। ਅਰਥ ਪਤਾ ਲੱਗ ਗਿਆ ਨਾ ਤੁਹਾਨੂੰ? ਸੌਖਾ ਹੀ ਹੈ ਨਾ। ਇਹ ਵੀ ਮੈਂ ਤੁਹਾਨੂੰ ਬੇਨਤੀ ਕਰਾਂ, ਨੌਜਵਾਨ ਵੀਰ ਬੈਠੇ, ਬਾਣੀ ਦੇ ਅਰਥ ਇੰਨੇ ਮਹਿੰਗੇ ਨਹੀਂ, ਥੋੜ੍ਹਾ ਜਿਹਾ ਤੁਸੀਂ ਧਿਆਨ ਕਰੋ ਨਾ, ਬਾਣੀ ਦੇ ਅਰਥ ਬੜੇ ਸੁਖੈਨ ਪਤਾ ਲੱਗ ਜਾਂਦੇ ਆ। ਹੁਣ ਆ ਕਿੱਡਾ ਸਪਸ਼ਟ ਬਚਨ ਕਿਹਾ, ਕਹਿੰਦੇ ਰੇ ਬੌਰੇ ਤੋਹੇ ਘਰੀ ਨਾ ਰਾਖੈ ਕੋਈ, ਸਵਾਸਾਂ ਦੀ ਲੜੀ ਟੁੱਟਣ ਦੀ ਦੇਰ ਹੈ, ਤੈਨੂੰ ਘਰ ਵਿੱਚ ਕਿਸੇ ਰੱਖਣਾ ਨਹੀਂ, ਤੂੰ ਰਾਮ ਨਾਮ ਜਪ ਸੋਈ, ਉਹ ਭਲਿਆ ਤੂੰ ਪਰਮੇਸ਼ਵਰ ਵਾਹਿਗੁਰੂ ਦੇ ਨਾਮ ਨੂੰ ਜਪਿਆ ਕਰ, ਜਿਹੜਾ ਕਰਮ ਕਰਨਾ ਹੈ, ਭਜਨ ਬੰਦਗੀ ਕਰਿਆ ਕਰ।